ਇਹਨਾਂ ਤੋਂ ਅੱਗੇ ਇਹ ਅੱਜ ਤੜਕੇ ਤੁਰੇ ਆ। ਹਾਂਜੀ, ਪਿੰਡੋਂ ਵੀ ਆ।
ਖੇਤੀਬਾੜੀ ਆਰਡੀਨੈਂਸ ਵਿਰੁੱਧ ਕਿਸਾਨਾਂ ਵੱਲੋਂ ਦਿੱਲੀ 'ਚ ਲਗਾਏ ਗਏ ਧਰਨੇ ਦੀ ਸ਼ਮੂਲੀਅਤ ਕਰਨ ਜਾ ਰਹੇ ਹੁਸ਼ਿਆਰਪੁਰ ਦੇ ਪਿੰਡ ਸਤੌਰ ਦੇ ਨੌਜਵਾਨ ਕਿਸਾਨ ਕੁਲਵਿੰਦਰ ਸਿੰਘ ਦੇ ਮੰਡੀ ਗੋਬਿੰਦਗਡ਼੍ਹ ਨਜ਼ਦੀਕ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਕੁਲਵਿੰਦਰ ਸਿੰਘ ਕਿਸਾਨ ਹੋਣ ਦੇ ਨਾਲ-ਨਾਲ ਅਕਾਲੀ ਦਲ ਦੇ I T cell ਦੇ ਵਰਕਰ ਵੀ ਸਨ, ਜੋ ਅੱਜ ਸਵੇਰੇ ਤਕਰੀਬਨ ਛੇ ਵਜੇ ਮੰਡੀ ਗੋਬਿੰਦਗਡ਼੍ਹ ਦੇ ਸੜਕ ਹਾਦਸੇ ਦੀ ਮੌਤ ਦਾ ਸ਼ਿਕਾਰ ਹੋ ਗਏ ਨੇ। ਕੁਲਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਬਲੈਰੋ ਗੱਡੀ 'ਚ ਸਵਾਰ ਹੋ ਕੇ ਦਿੱਲੀ ਨੂੰ ਰਵਾਨਾ ਹੋ ਰਹੇ ਸਨ।
ਦਾ ਇੱਕ ਕੁਲਵਿੰਦਰ ਨੌਜਵਾਨ ਡੈਥ ਹੋਈ, ਅਕਾਲੀ ਦਲ ਦਾ ਜੁਝਾਰੂ ਆਗੂ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਵੈਸੇ ਬੜੇ ਅਫਸੋਸ ਦੀ ਗੱਲ ਆ ਕਿ ਇੱਕ ਸਾਡਾ ਹੀਰਾ ਜਿਹੜਾ ਸੀ ਕੁਲਵਿੰਦਰ ਸਿੰਘ, ਉਹ ਸਾਡੇ ਵਿੱਚ ਅੱਜ ਨਹੀਂ ਰਿਹਾ। ਉਹ ਜਿਹੜਾ ਸਿੰਘੂ ਬਾਰਡਰ 'ਤੇ ਕਿਸਾਨਾਂ ਦਾ ਧਰਨਾ ਲੱਗਾ, ਕਿਉਂਕਿ ਇਹ ਵੀ ਕਿਸਾਨ ਸੀਗਾ ਔਰ ਬਹੁਤ ਵਧੀਆ ਇਨਸਾਨ ਸੀਗਾ। ਇੱਥੋਂ ਆਪਣੀਆਂ ਗੱਡੀਆਂ ਲੈ ਕੇ ਗਈਆਂ, ਕੋਈ ਅੱਗੇ ਚੱਲ ਗਈ, ਛੇ ਸੱਤ ਗੱਡੀਆਂ ਨਾਲ ਸੀਗੀਆਂ ਅਤੇ ਇਹ ਦੋ ਜਣੇ ਬੈਠੇ ਸੀ ਆਪਣੀ ਗੱਡੀ 'ਚ, ਜਿਹੜੇ ਕਿ ਦੁੱਧ ਲੈ ਕੇ ਵਿੱਚ ਬੈਠੇ ਸੀਗੇ। ਔਰ ਇਹ ਇਹਨਾਂ ਦਾ ਜਦੋਂ ਉੱਥੇ ਜਾ ਰਹੇ ਸੀ, ਰਸਤੇ ਵਿੱਚ ਜਿਹੜਾ ਐਕਸੀਡੈਂਟ ਹੋਇਆ, ਉਹ ਟਰੱਕ ਖੜ੍ਹਾ ਸੀ ਉੱਥੇ ਅਤੇ ਟਰੱਕ ਦਾ ਪਤਾ ਨਹੀਂ ਲੱਗਾ, ਇਹਨਾਂ ਦੀ ਗੱਡੀ ਜਿਹੜੀ ਆ ਉਹ ਉਹਦੇ ਵਿੱਚ ਵੱਜੀ ਆ ਅਤੇ ਕੁਲਵਿੰਦਰ ਦੀ ਜਿਹੜੀ ਮੌਕੇ 'ਤੇ ਮੌਤ ਹੋ ਗਈ ਆ। ਅਤੇ ਸਾਰਾ ਪਿੰਡ ਅੱਜ ਸੋਗ 'ਚ ਆ। ਕੁਲਵਿੰਦਰ ਅਜੇ ਹੋਸਪਿਟਲ ਹੀ ਆ, ਉੱਥੇ ਆ ਮੰਡੀ ਗੋਬਿੰਦਗੜ੍ਹ ਹੋਸਪਿਟਲ 'ਚ ਆ ਅਜੇ। ਉਹਦਾ ਮੇਰੇ ਖਿਆਲ ਕੋਈ ਕਾਰਵਾਈ ਹੋਊਗੀ, ਜਿਹੜੀ ਪੁਲਿਸ ਕਾਰਵਾਈ ਹੁੰਦੀ ਆ। ਉਹਦੀ ਵਾਈਫ ਵੀ ਉੱਥੇ ਨਾਲ ਹੀ ਆ। ਅਤੇ ਜਦੋਂ ਸਾਨੂੰ ਪਤਾ ਲੱਗਾ ਤਾਂ ਫਿਰ ਅਸੀਂ ਸਾਰੇ ਜਣੇ ਇੱਥੇ ਪਿੰਡ 'ਚ ਆਏ ਔਰ ਪਿੰਡ ਵਿੱਚ ਉਹਨਾਂ ਦਾ ਬਜ਼ੁਰਗ ਜਿਹੜਾ, ਉਹਦੀ ਉਮਰ ਪਚਾਸੀ ਸਾਲ ਦੀ ਆ। ਉਹਨੂੰ ਅਜੇ ਦੱਸਿਆ ਨਹੀਂ, ਕਿਉਂਕਿ ਉਹ ਵੀ ਬੜਾ ਮਰੀਜ਼ ਆ, ਸ਼ੂਗਰ ਦਾ ਮਰੀਜ਼ ਆ। ਇਸ ਕਰਕੇ ਉਹ ਵੀ ਕੁਛ ਮਾੜਾ ਮੋਟਾ ਇੱਧਰ ਉੱਧਰ ਦੀਆਂ ਗੱਲਾਂ ਕਰਦਾ। ਇਸ ਕਰਕੇ ਅਸੀਂ ਸਾਰੇ ਜਣੇ ਵੱਖਰੇ ਬੈਠੇ, ਉਹਨਾਂ ਨੂੰ ਪਤਾ ਨਾ ਲੱਗੇ। ਸ਼ਾਇਦ ਪਤਾ ਤਾਂ ਲੱਗ ਹੀ ਜਾਣਾ, ਪਰ ਹੋ ਸਕਦਾ ਕਈ ਵਾਰੀ ਝਟਕਾ ਆਪਣੇ ਬੱਚੇ ਦਾ ਨਹੀਂ ਝੱਲ ਸਕਦਾ, ਕਿਉਂਕਿ ਯੰਗ ਮੁੰਡਾ ਸੀਗਾ, ਬਹੁਤ ਘੱਟ ਉਮਰ ਦਾ ਉਹ ਬੱਚਾ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਜੁਝਾਰੂ ਵਰਕਰ ਸੀਗਾ, ਜਥੇਦਾਰ ਸੀਗਾ ਹੁਸ਼ਿਆਰਪੁਰ ਦਾ ਉਹ, ਅਤੇ ਸਾਡੇ I T wing ਦਾ ਬਾਗਪੁਰ ਸਤੌਰ ਦਾ ਉਹ ਪ੍ਰਧਾਨ ਸੀਗਾ। ਬਹੁਤ ਦੁੱਖ ਲੱਗਾ, ਬੜਾ ਤਕੜਾ ਵਰਕਰ ਸੀ ਜਿਹੜਾ ਸਾਡੇ ਚੋਂ ਅੱਜ ਚਲਾ ਗਿਆ। ਇਹ ਸਾਰਾ ਕੁਝ ਹੋਇਆ, ਮੈਂ ਤਾਂ ਇਹ ਸਮਝਦੀ ਹਾਂ ਕਿ ਮੋਦੀ ਕਰਕੇ ਸਾਰਾ ਕੁਝ ਹੋਇਆ।
ਬੀਬੀ ਜੀ, ਕੱਲ੍ਹ ਵੀ ਚਾਰ ਡੈਥਾਂ ਹੋਈਆਂ, ਕਿਸਾਨ ਧਰਨੇ ਤੇ ਬੈਠੇ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ ਹਾਂ। ਦੇਖੋ, ਜਿਹਨਾਂ ਲੋਕਾਂ ਨੇ ਬਣਾਇਆ, ਜਿਹੜੇ ਲੋਕ ਅੰਨ ਪੈਦਾ ਕਰਨ ਵਾਲੇ ਆ, ਅੱਜ ਉਹ ਸੜਕਾਂ 'ਤੇ ਬੈਠੇ ਆ। ਉਹ ਇਸੇ ਕਰਕੇ ਬੈਠੇ ਆ ਕਿ ਮੋਦੀ ਨੇ ਉਹਨਾਂ ਨੂੰ ਸੜਕਾਂ 'ਤੇ ਬਿਠਾ ਦਿੱਤਾ। ਮੈਨੂੰ ਲੱਗਦਾ ਕਿ ਇਹ ਜਿਹੜਾ ਮਾੜਾ ਕੰਮ ਆ, ਅੱਜ ਤੱਕ ਇਤਿਹਾਸ ਵਿੱਚ ਵੀ ਇੱਦਾਂ ਦਾ ਨਹੀਂ ਹੋਇਆ ਜਿੱਦਾਂ ਹੁਣ ਹੋਇਆ। ਔਰ ਕਿਸਾਨਾਂ ਦੀ ਗੱਲ ਮੋਦੀ ਸਾਹਿਬ ਨੂੰ ਸੁਣਨੀ ਚਾਹੀਦੀ ਆ। ਔਰ ਜਿਹੜੇ ਕਿਸਾਨ ਮਰੇ ਆ, ਮੇਰੇ ਖਿਆਲ ਵੀਹ ਦੇ ਤੱਕ ਕਰੀਬ ਕਰੀਬ ਕਿਸਾਨ ਜਿਹੜੇ ਆ ਜਿਨ੍ਹਾਂ ਦੀ ਡੈਥ ਹੋਈ ਆ, ਕਿਸੇ ਦੀ ਐਕਸੀਡੈਂਟ ਨਾਲ ਹੋਈ ਆ, ਕਿਸੇ ਨੂੰ ਉੱਥੇ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਇਹ ਸਾਰੀ ਦੇਣ ਮੋਦੀ ਸਾਹਿਬ ਦੀ ਆ। ਔਰ ਮੋਦੀ ਸਾਹਿਬ ਨੂੰ ਹਜੇ ਵੀ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ, ਸੋਚਣਾ ਚਾਹੀਦਾ। ਇਹਦਾ ਅੜੀਅਲ ਵਤੀਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਔਰ ਇਹ ਅੜੀਅਲ ਵਤੀਰਾ ਕਿਸਾਨਾਂ ਨਾਲ ਕਰਨਾ ਨਹੀਂ ਚਾਹੀਦਾ। ਕਿਸਾਨ ਡਟੇ ਪਏ ਆ, ਲੇਕਿਨ ਸਾਨੂੰ ਅੱਜ ਬੜਾ ਵੱਡਾ ਧੱਕਾ ਲੱਗਾ। ਬਹੁਤ ਅਫਸੋਸ ਹੈ ਕਿ ਇੱਕ ਸਾਡਾ ਬੱਚਾ ਕਿਸਾਨ ਜਿਹੜਾ ਉਹ ਸਾਡੇ ਕੋਲੋਂ ਚਲਾ ਗਿਆ। ਔਰ ਸਾਰੇ ਇਸ ਏਰੀਏ ਨੂੰ, ਈਵਨ then ਇੱਥੋਂ ਤੱਕ ਵੀ ਸਾਨੂੰ ਉੱਥੋਂ ਦੇ ਕਿਸੇ ਬੰਦੇ ਨੇ, ਕਿਸੇ ਪੱਤਰਕਾਰ ਨੇ ਜਾਂ ਕਿਸੇ ਪ੍ਰੈਸ ਵਾਲੇ ਨੇ ਵੀਡੀਓ ਪਾਈ ਆ, ਔਰ ਸਾਨੂੰ ਬੜਾ ਦੁੱਖ ਲੱਗਾ ਜਦੋਂ ਉਹਦਾ ਨਾਂ ਸੁਣਿਆ ਸੀ। ਬਹੁਤ ਅਫਸੋਸ ਆ ਸਾਰੇ ਪਿੰਡ 'ਚ।
ਕੁਲਵਿੰਦਰ ਦੀ ਡੈਥ ਹੋਈ ਅੱਜ ਸਵੇਰੇ, ਕਿਹੋ ਜਿਹਾ ਇਨਸਾਨ ਸੀ?
ਬਹੁਤ ਵਧੀਆ ਇਨਸਾਨ ਸੀਗਾ ਜੀ, ਹਰ ਇੱਕ ਨਾਲ ਮਿਲਣਸਾਰ ਸੀਗਾ। ਕੋਈ ਨਹੀਂ ਸੀ ਵੀ ਲੈ ਵੀ ਕਿਸੇ ਨਾਲ ਕੋਈ ਨਿੱਜੀ, ਕਿਸੇ ਨਾਲ ਕਦੇ ਦੁਸ਼ਮਣੀਬਾਜ਼ੀ ਕਦੇ ਨਹੀਂ ਸੋਚਦਾ।
ਠੀਕ ਹੈ ਜੀ।
ਹਾਂ,
ਕਦੋਂ ਗਏ ਸੀ ਤੇ ਕੀ ਲੈ ਕੇ ਗਏ ਸੀ ਇੱਥੋਂ?
ਇਹ ਕੱਲ੍ਹ ਦੇ ਕਿਤੇ ਇੱਥੋਂ ਤਿਆਰੀ ਕਰਦੇ, ਕਿਤੇ ਸਵੇਰੇ ਗਏ ਆ ਜਾਂ ਕਿੱਦਾਂ, ਮਤਲਬ ਸੀਗੀਆਂ ਪੰਜ ਸੱਤ ਗੱਡੀਆਂ ਜਿੰਨੀਆਂ ਵੀ, ਅਤੇ ਲੰ ਲੈ ਕੇ ਦੁੱਧ ਲੈ ਕੇ ਗਏ ਆ ਅਤੇ ਜਾਣਾ ਸੀ ਉਹਨੇ ਧੁਰ ਪਹੁੰਚਣਾ ਸੀ।
ਜੀ ਜੀ। ਲੰਗਰ ਲੈ ਕੇ ਗਏ। ਜੀ ਜੀ।
ਅਤੇ
ਫੈਮਿਲੀ 'ਚ ਪਿੱਛੇ ਪਿੱਛੇ ਕਿਹਨੂੰ ਛੱਡ ਗਿਆ ਜੀ ਉਹ?
ਹਜੇ ਬਾਪ ਉਹਨਾਂ ਦਾ ਕੋਈ ਅਸ ਪਚਾਸੀ ਤੋਂ ਨੱਬੇ ਸਾਲ ਦੇ ਗੇੜ 'ਚ ਉਮਰ ਆ।
ਠੀਕ ਹੈ ਜੀ।
ਬਾਕੀ ਮਿਸਿਜ ਉਹਨਾਂ ਦੀ ਹੈਗੀ ਆ। ਅਤੇ ਹਜੇ ਮੇਰੇ ਖਿਆਲ ਬੱਚਾ ਨਹੀਂ ਹੈਂ ਹੈਗਾ ਜੀ, ਜਾਂ ਠੀਕ, ਅੱਛਾ ਅੱਛਾ, ਠੀਕ ਆ।
ਬੱਚੇ ਜੀ ਹੈ?
ਕਿਉਂ ਅਸੀਂ ਹੁਣ ਇੱਦਾਂ ਵੀ ਇਹਨਾਂ ਦਾ ਮੈਂ ਬੋਲ ਚਾਲ ਹੈਗੀ ਕਰਦੇ ਵਿੱਚ ਵੀ ਨਹੀਂ ਪੂਰਾ।
ਠੀਕ ਹੈ ਜੀ, ਠੀਕ ਹੈ।
ਹਾਂ।